ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਤੁਹਾਡਾ ਆਪਣਾ CT LIVE CHANNEL ਅੱਜ ਤੁਹਾਨੂੰ ਰੂਬਰੂ ਕਰਵਾਉਣ ਜਾ ਰਿਹਾ ਹਲਕਾ ਸਾਹਨੇਵਾਲ ਦੇ ਪਿੰਡ ਚੱਕ ਸਰਾਏ ਤੋਂ ਨਜ਼ੀਰਾ ਬੇਗਮ ਦੇ ਨਾਲ, ਜੋ ਜੇਕਰ ਗੱਲ ਕਰੀਏ ਨਜ਼ੀਰਾ ਬੇਗਮ ਦੀ ਤਾਂ ਨਜ਼ੀਰਾ ਬੇਗਮ ਸਮਾਜ ਸੇਵੀ ਵੀ ਨੇ, ਨਾਲ ਹੀ congress ਦੇ ਵਿੱਚ ਵੀ ਇਹਨਾਂ ਨੂੰ ਅਹੁਦਾ ਮਿਲਿਆ ਹੋਇਆ।
ਗੱਲ ਜੀ।
ਸਭ ਤੋਂ ਵੱਡੀ ਗੱਲ, ਨਜ਼ੀਰਾ ਬੇਗਮ ਨੇ ਆਪਣੇ ਪਿੰਡ ਤੋਂ ਸਰਪੰਚੀ ਦੀ ਚੋਣਾਂ ਲੜਦੇ ਲੜਦੇ ਦੋ ਹਜ਼ਾਰ ਉੱਨੀ ਦੇ ਵਿੱਚ ਐਮਪੀ ਦੀ ਵੀ ਚੋਣ ਲੜੀ ਆ। ਆਓ ਆਪਾਂ ਗੱਲਬਾਤ ਕਰਦੇ ਹਾਂ ਨਜ਼ੀਰਾ ਬੇਗਮ ਦੇ ਨਾਲ। ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਨਜ਼ੀਰਾ ਬੇਗਮ ਜੀ, ਤੁਸੀਂ ਆਪਣੇ ਪਿੰਡ ਤੋਂ ਸਰਪੰਚੀ ਦੀ ਚੋਣ ਲੜਨ ਤੋਂ ਬਾਅਦ ਹੈ ਨਾ ਤੁਸੀਂ ਸ਼ੁਰੂਆਤ ਕੀਤੀ ਆਪਣੀ ਸਿਆਸਤ ਦੀ ਐਮਪੀ ਰਾਹੀਂ।
ਜੀ।
ਤੁਸੀਂ ਇਹ ਚਾਨਣਾ ਪਾਓ ਕਿ ਜਦੋਂ ਤੁਸੀਂ ਆਪਣੇ ਪਿੰਡ ਤੋਂ ਸਰਪੰਚੀ ਦੀ ਚੋਣ ਲੜੀ ਸੀ ਤਾਂ ਉੱਥੇ ਕੀ ਕੀ ਪਰੇਸ਼ਾਨੀਆਂ ਆਈਆਂ?
ਜਦੋਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਪੰਚੀ ਦੀ ਚੋਣ ਲੜੀ ਸੀ ਤੇ ਉਸ ਵਕਤ ਕੁਝ ਪਰੇਸ਼ਾਨੀਆਂ ਮੈਨੂੰ ਮੇਰੇ ਵਰਕਰਾਂ ਵ- ਵੱਲੋਂ, ਮੇਰੀ ਪਾਰਟੀ ਵੱਲੋਂ ਹੀ ਆਈਆਂ ਸੀਗੀਆਂ।
ਹੂੰ
ਤੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਪਾਰਟੀ ਵੱਲੋਂ ਹਾਰ ਨਾ ਮੰਨਦੇ ਹੋਏ ਤੇ ਉਸ ਤੋਂ ਬਾਅਦ ਮੈਂ ਕੋਸ਼ਿਸ਼ ਕੀਤੀ ਕਿਉਂ ਨਾ ਮੈਂ ਉੱਪਰ ਜਾਵਾਂ।
ਹੂੰ
ਫਿਰ ਮੈਂ ਅਹ, ਦੋ ਹਜ਼ਾਰ ਉੱਨੀ ਦੇ ਵਿੱਚ ਐਮਪੀ ਦੀ ਚੋਣ ਲੜੀ।
ਹੂੰ ਤੁਸੀਂ ਕਿਹਾ ਵੀ ਤੁਹਾਨੂੰ ਸਰਪੰਚੀ ਦੇ ਸਮੇਂ ਹੈ ਨਾ ਅਹ, ਆਪਣੀ ਹੀ ਪਾਰਟੀ ਤੋਂ ਪਰੇਸ਼ਾਨੀਆਂ ਆਈਆਂ। ਤੁਸੀਂ ਆਪਣੀ ਪਾਰਟੀ ਦਾ ਨਾਮ ਵੀ ਦੱਸ ਦਿਓ।
ਮੇਰੀ ਅਮ, ਪਰੇਸ਼ਾਨ ਤਾਂ ਮੈਨੂੰ ਪਹਿਲਾਂ ਵੀ ਹੋਈ, ਉਹ congress ਪਾਰਟੀ ਵੱਲੋਂ ਹੀ ਥੋੜ੍ਹੀਆਂ, ਚਲੋ ਫਿਰ ਵੀ ਮੈਂ ਹੈਂਡਲ ਕਰ ਲਿਆ ਤੇ ਅੱਜ ਵੀ ਇਨਸ਼ਾਅੱਲਾ ਮੈਂ congress ਪਾਰਟੀ ਦੇ ਵਿੱਚ ਆ, congress ਪਾਰਟੀ ਨੂੰ ਸਪੋਰਟ ਕਰਦੀ ਆ ਤੇ ਕਰਦੀ ਰਹੂੰਗੀ।
ਹੂੰ ਹੂੰ ਹੂੰ
ਤੇ ਬਾਕੀ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਵੀ ਇੱਕ ਵਾਰ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਦੱਸਿਆ ਸੀ ਵੀ ਜੋ ਵੱਡੇ ਲੀਡਰ ਨੇ ਉਹ ਸਾਡੇ ਵਰਗੇ ਸਾਫ਼ ਦਿਲ ਦੇ ਲੀਡਰਾਂ ਨੂੰ ਅੱਗੇ ਨਹੀਂ ਆਉਣ ਦਿੰਦੇ, ਕਿਉਂਕਿ ਸਿਆਸਤਦਾਨ ਦੇ ਵਿੱਚ ਝੂਠਾ ਤੇ ਮਕਾਰ ਬੰਦਾ ਹੀ ਚੱਲ ਸਕਦਾ, ਸੱਚੇ ਬੰਦੇ ਦੀ ਇੱਥੇ ਕੋਈ ਵੈਲਿਊ ਨਹੀਂ।
ਹੂੰ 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 ਹੂੰ। ਤੁਸੀਂ ਜਿਹੜੀ ਇਹ ਗੱਲ ਕਹੀ ਹੈ ਵੀ ਸਿਆਸਤ ਦੇ ਵਿੱਚ ਝੂਠਾ ਤੇ ਮਕਾਰ ਬੰਦਾ ਹੀ ਚੱਲ ਸਕਦਾ, ਜੇਕਰ ਆਪਾਂ ਪਿਛਲੇ ਦਿਨ ਦੀ ਗੱਲ ਕਰੀਏ, ਤੁਹਾਡੀ ਇੱਕ ਫੋਟੋ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਦੇਖੀ ਗਈ ਹੈ ਜੋ ਤੁਸੀਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨਾਲ ਪਾਈ ਹੈ।
ਜੀ।
ਜੇਕਰ ਆਪਾਂ ਚਰਨਜੀਤ ਸਿੰਘ ਚੰਨੀ ਦੇ ਅਕਸ ਦੀ ਗੱਲ ਕਰੀਏ ਤਾਂ ਕੀ ਸੋਚਦੇ ਹੋ ਉਹਨਾਂ ਬਾਰੇ?
ਉਹਨਾਂ ਨੂੰ ਤਾਂ ਮੈਂ ਜਿੰਨਾ ਕਰਾਂ ਦਿਲੋਂ ਸਲੂਟ ਕਰਦੀ, ਕਿਉਂਕਿ ਉਹ ਬਹੁਤ ਹੀ ਚੰਗੇ ਇਨਸਾਨ ਨੇ।
ਹੂੰ
ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਕੋਈ ਮੰਤਰੀ ਮੇਰੇ ਘਰੇ ਆਇਆ, ਇੰਨੀ ਖੁਸ਼ੀ ਹੋਈ, ਤੁਸੀਂ ਐ ਮੰਨ ਲਓ ਵੀ ਮੇਰਾ ਧਰਤੀ ਤੇ ਪੈਰ ਨਹੀਂ ਸੀ ਲੱਗਦਾ।
ਹੂੰ ਹੂੰ
ਤੇ ਉਹਨਾਂ ਨੇ ਮੇਰੇ ਨਾਲ ਹਰ ਉਹ ਗੱਲ ਸ਼ੇਅਰ ਕੀਤੀ ਜੋ ਅੱਜ ਤੱਕ ਕਿਸੇ ਐਮਐਲਏ ਤੇ ਕਿਸੇ ਸਰਪੰਚ ਨੇ ਵੀ ਨਹੀਂ ਕੀਤੀ।
ਹੂੰ
ਉਹਨਾਂ ਨੂੰ ਤਾਂ ਦਿਲੋਂ ਸਲੂਟ ਆ। ਮੈਂ ਤਾਂ ਕਹਿੰਦੀ ਆ ਆਉਣ ਵਾਲੇ ਸਮੇਂ 'ਚ ਫਿਰ ਉਹ ਮੁੱਖ ਮੰਤਰੀ ਬਣਨ, ਉਸ ਤੋਂ ਬਾਅਦ ਉਹ ਪ੍ਰਧਾਨ ਮੰਤਰੀ ਵੀ ਬਣਨ, ਮੇਰੀ ਇਹੀ ਤਮੰਨਾ।
ਤੁਸੀਂ ਜਿਸ ਤਰ੍ਹਾਂ ਨਾ ਗੱਲ ਕੀਤੀ ਵੀ ਤੁਹਾਨੂੰ ਅਹ, ਇੱਕ ਵੱਖਰਾ ਕਰੇਜ਼ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ, ਅਹ, ਪਰ ਚਰਚਾ ਦੇ ਵਿੱਚ ਇਹ ਵੀ ਹੈ ਕਿ ਜੋ ਨਜ਼ੀਰਾ ਬੇਗਮ ਨੇ ਉਹ congress ਛੱਡ ਕੇ ਹੋਰ ਪਾਰਟੀ ਵਿੱਚ ਜਾਣ ਦਾ ਸੋਚ ਰਹੇ ਨੇ।
ਜੀ।
ਨਹੀਂ, ਹਜੇ ਮੇਰਾ ਕੋਈ ਵਿਚਾਰ ਨਹੀਂ। ਹਜੇ ਮੈਨੂੰ ਮੇਰਾ ਵਿਚਾਰ ਇਹੀ ਹੈ ਕਿ ਮੈਂ congress 'ਚ ਹੀ ਰਹਾਂ।
ਹੂੰ
ਜਦੋਂ ਇਧਰੋਂ ਕੋਈ ਆਪਾਂ ਨੂੰ ਸਪੋਰਟ ਨਹੀਂ ਮਿਲੀ ਤਾਂ ਫਿਰ ਕੋਸ਼ਿਸ਼ ਕਰਾਂਗੇ।
ਹੂੰ
ਮੈਂ ਇਹ ਨਹੀਂ ਕਹਿੰਦੀ ਵੀ ਮੈਂ ਹਾਂ ਮੈਂ ਅੱਜ ਇਹ ਕਰੂੰਗੀ, ਮੈਂ ਇੱਥੇ ਇਸੇ ਸਟੈਂਡ ਤੇ ਰਹੂੰਗੀ, ਪਰ ਗੱਲ ਹੈਗੀ ਟਾਈਮ ਦੀ।
ਹੂੰ ਨਜ਼ੀਰਾ ਜੀ, ਜੇਕਰ ਗੱਲ ਕਰੀਏ ਦੋ ਹਜ਼ਾਰ ਉੱਨੀ ਦੀ ਤਾਂ ਤੁਸੀਂ ਦੋ ਹਜ਼ਾਰ ਉੱਨੀ ਦੇ ਵਿੱਚ ਕਿਸੇ ਹੋਰ ਪਾਰਟੀ ਤੋਂ ਐਮਪੀ ਦੀ ਜਿਹੜੀ ਚੋਣ ਹੈਗੀ ਲੜੀ ਸੀ, ਤੇ ਜੇਕਰ ਆਪਾਂ ਗੱਲ ਕਰੀਏ ਹੁਣ ਦੋ ਹਜ਼ਾਰ ਚੌਵੀ ਦੀ ਵੀ, ਬੇਸ਼ੱਕ ਦੀ ਤੁਹਾਡੇ ਆਈਡੀਅਲ ਨੇਤਾ ਜਿਹੜੇ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ, ਪਰ ਜੇਕਰ ਤੁਸੀਂ ਪਰ ਕੀ ਤੁਸੀਂ ਦੁਬਾਰਾ ਫਿਰ ਦੋ ਹਜ਼ਾਰ ਚੌਵੀ ਦੇ ਵਿੱਚ ਚੋਣ ਮੈਦਾਨ ਵਿੱਚ ਉਤਰੋਗੇ?
ਜੀ। ਜੀ। ਰੱਬ ਨੇ ਜੇ ਮੈਨੂੰ ਆਫਰ ਦਿੱਤਾ ਤਾਂ ਮੈਂ ਪੂਰੇ ਦਿਲੋਂ ਕੋਸ਼ਿਸ਼ ਕਰੂੰਗੀ।
ਮੰਨ ਲਓ ਤੁਹਾਡੀ ਪਾਰਟੀ ਨੇ ਤੁਹਾਨੂੰ ਆਫਰ ਨਹੀਂ ਦਿੱਤਾ, ਫਿਰ ਤੁਸੀਂ ਕਿਹੜੀ ਪਾਰਟੀ ਦੀ ਬਾਂਹ ਫੜੋਗੇ?
ਉਹ ਤਾਂ ਆਉਣ ਵਾਲਾ ਟਾਈਮ ਹੀ ਦੱਸੂ, ਮੈਂ ਪਹਿਲਾਂ ਕੁਝ ਨਹੀਂ ਕਹਿ ਸਕਦੀ।
ਤੁਹਾਡਾ ਕੀ ਮੋਟਿਵ ਹੈ, ਤੁਸੀਂ ਕਿਉਂ ਚੋਣ ਮੈਦਾਨ ਦੋ ਹਜ਼ਾਰ ਚੌਵੀ ਦੇ ਵਿੱਚ ਐਮਪੀ ਦੀ ਸੀਟ ਦਾ ਸੋਚਿਆ ਹੋਇਆ ਲੜਨ ਦਾ ਵਾਰ-ਵਾਰ?
ਕਿਉਂਕਿ ਮੈਂ ਇਹ ਦੇਖਣਾ ਚਾਹੁੰਦੀ ਹਾਂ ਜੋ ਸਾਡਾ ਮੁਸਲਮਾਨ ਭਾਈਚਾਰਾ, ਇਹਦੇ ਵਿੱਚ ਮੁਸਲਮਾਨ ਭਾਈਚਾਰੇ ਨੂੰ ਕਿਤੇ ਕੋਈ ਅਹਿਮੀਅਤ ਨਹੀਂ ਦਿੱਤੀ ਜਾਂਦੀ, ਕਿਉਂਕਿ ਸਰਪੰਚੀ ਦੇ ਵਿੱਚ ਵੀ ਮੇਰਾ ਇਹੀ ਰੌਲਾ ਪਿਆ ਸੀ ਕਿ ਇੱਕ ਮੁਸਲਮਾਨ ਹਨਾ, ਉਹਦੇ ਕਰਕੇ ਮੈਂ ਇਹੀ ਚਾਹੁੰਦੀ ਹਾਂ ਵੀ ਅਸੀਂ ਵੀ ਅੱਗੇ ਆਈਏ, ਸਾਡਾ ਵੀ ਹੱਕ ਆ, ਸਾਨੂੰ ਕਿੰਨਾ ਲੋਕ ਪਸੰਦ ਕਰਦੇ ਆ।
ਜੀ, ਹੂੰ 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 ਹੂੰ
ਇੱਕ ਪਾਸੇ ਤਾਂ ਆਪਾਂ ਕਹਿ ਦਿੰਦੇ ਆ ਹਿੰਦੂ ਮੁਸਲਿਮ ਸਿੱਖ ਈਸਾਈ ਆਪਸ ਵਿੱਚ ਆ ਭਾਈ ਭਾਈ, ਪਰ ਇੱਥੇ ਕਈ ਕਹਿਣ ਦੀਆਂ ਗੱਲਾਂ ਨੇ, ਜਿਵੇਂ ਹਾਥੀ ਦੇ ਦੰਦ ਦੇਖਣ ਦੇ ਹੋਰ ਤੇ ਖਾਣ ਦੇ ਹੋਰ ਹੁੰਦੇ ਆ, ਤੇ ਬਸ ਸਾਰਾ ਕੁਝ ਇਹੀ ਚੱਲ ਰਿਹਾ।
ਹੂੰ ਹੂੰ ਦਰਸ਼ਕਾਂ ਨਾਲ ਗੱਲ ਸਾਂਝੀ ਕਰਨਾ ਚਾਹਾਂਗੇ, ਨਜ਼ੀਰਾ ਬੇਗਮ ਇਸ ਸਮੇਂ ਪ੍ਰਧਾਨ ਦਾ ਪੰਜਾਬੀ ਵੈਸ਼ਨੂ ਢਾਬਾ ਖੰਨੇ ਤੋਂ ਲੁਧਿਆਣੇ ਜਾਂਦੇ ਹੋਏ ਰੋਡ ਦੇ ਉੱਤੇ ਚਲਾ ਰਹੇ ਨੇ। ਨਜ਼ੀਰਾ ਜੀ, ਇਹ ਚਾਨਣਾ ਪਾਓ ਕਿ ਰਾਜਨੀਤੀ ਕਰਦੇ ਕਰਦੇ ਤੁਸੀਂ ਪ੍ਰਧਾਨ ਦਾ ਪੰਜਾਬੀ ਵੈਸ਼ਨੂ ਢਾਬਾ ਚਲਾਉਣ ਦੀ ਕਿਵੇਂ ਸੋਚ ਲਿਆ?
ਮੈਡਮ ਜੀ ਦੇਖੋ, ਰਾਜਨੀਤੀ ਦੇ ਵਿੱਚ ਪੈਸੇ ਦੀ ਲੋੜ ਲੋੜ ਬਹੁਤ ਹੁੰਦੀ ਆ।
ਹੂੰ
ਹਰ ਵਕਤ ਗੱਡੀਆਂ ਲੈ ਕੇ ਜਾਣੀਆਂ, ਪਾਰਟੀਆਂ ਅਟੈਂਡ, ਮੀਟਿੰਗਾਂ ਅਟੈਂਡ ਕਰਨੀਆਂ ਨਾ, ਉਹਦੇ ਵਿੱਚ ਪੈਸਾ ਬਹੁਤ ਜ਼ਰੂਰੀ ਆ, ਗੱਡੀ 'ਚ ਵੀ ਤੇਲ ਮੱਚਦਾ।
ਹੂੰ
ਸਾਨੂੰ ਪਾਰਟੀ ਕੋਈ ਪੈਸਾ ਕੋਈ ਸਪੋਰਟ ਨਹੀਂ ਕਰ ਰਹੀ ਹੈ ਨਾ, ਤਾਂ ਕਰਕੇ ਮੈਂ ਸੋਚਿਆ ਕਿਉਂਕਿ ਮੈਂ ਰਾਜਨੀਤੀ ਵੀ ਕਰਾਂ ਨਾਲ ਪੈਸਾ ਵੀ ਕਮਾਵਾਂ, ਮੇਰੇ ਕੋਲੇ ਆਪਣਾ ਹੁਨਰ ਹੋਵੇ, ਤਾਂ ਕਰਕੇ ਮੈਂ ਢਾਬਾ ਖੋਲਿਆ ਤੇ ਮੇਰੇ ਬੱਚੇ ਵੀ ਖੁਸ਼ ਰਹਿਣ, ਮੈਂ ਵੀ ਖੁਸ਼ ਰਹਾਂ ਤੇ ਮੈਂ ਪਾਰਟੀ ਨੂੰ ਵੀ ਨਾਰਾਜ਼ ਨਾ ਹੋਣ ਦੇਵਾਂ।
ਹੂੰ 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 ਤੇ ਜੇਕਰ ਆਪਾਂ ਪ੍ਰਧਾਨ ਦਾ ਪੰਜਾਬੀ ਵੈਸ਼ਨੂ ਢਾਬੇ ਦੀ ਗੱਲ ਕਰੀਏ, ਇੱਥੇ ਤੁਸੀਂ ਨਾਨ ਵੈਜ ਰੱਖਿਆ ਹੋਇਆ ਜਾਂ ਸਭ ਕੁਝ ਵੈਜੀਟੇਰੀਅਨ ਹੈ?
ਬਿਲਕੁਲ ਵੈਸ਼ਨੂ ਆ ਅਸੀਂ, ਇੱਥੇ ਕੋਈ ਐਸੀ ਚੀਜ਼ ਯੂਜ਼ ਨਹੀਂ ਕਰਦੇ ਕਿਉਂਕਿ ਇੱਥੇ ਵੈਸ਼ਨੂ ਲੋਕਾਂ ਨੇ ਆਉਣਾ ਤੇ ਅਸੀਂ ਸਾਰਾ ਵੈਸ਼ਨੂ ਹੀ ਰੱਖਿਆ ਹੋਇਆ।
ਹਾਂ। ਹੂੰ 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 ਤੇ ਮੈਨੂੰ ਇਹ ਦੱਸੋ ਕਿ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਪ੍ਰਧਾਨ ਦਾ ਪੰਜਾਬੀ ਵੈਸ਼ਨੂ ਢਾਬਾ ਚਲਾਉਂਦੇ ਹੋਏ?
ਤਕਰੀਬਨ ਤਿੰਨ ਮਹੀਨੇ ਹੋ ਗਏ।
ਤੇ ਤਿੰਨ ਮਹੀਨੇ ਤੋਂ ਤੁਹਾਨੂੰ ਕੀ ਲੋਸ ਤੇ ਕੀ ਪ੍ਰੋਫਿਟ ਹੋਇਆ?
ਹਜੇ ਤੱਕ ਤਾਂ ਮੈਡਮ ਸ਼ੁਰੂਆਤ ਆ, ਦੇਖੋ ਲਾਸ ਹੀ ਹੋ ਰਿਹਾ, ਮਤਲਬ ਕੋਈ ਫਾਇਦਾ ਨਹੀਂ ਹੋ ਰਿਹਾ।
ਹੂੰ ਜੇਕਰ ਆਪਾਂ ਗੱਲ ਕਰੀਏ ਢਾਬੇ ਦੀ ਔਰ ਦੂਸਰੇ ਪਾਸੇ ਗੱਲ ਕਰੀਏ ਸਿਆਸਤ ਦੀ, ਤੇ ਜਦੋਂ ਤੁਸੀਂ ਢਾਬੇ ਦੇ ਉੱਤੇ ਸਬਰ ਕਰਕੇ ਇੱਥੇ ਬੈਠੇ ਹੋ ਤਾਂ ਸਿਆਸਤ ਵਿੱਚ ਤੁਸੀਂ ਕਿਉਂ ਨਹੀਂ ਸਬਰ ਕਰ ਰਹੇ?
ਜੀ,
ਕਿਉਂ ਮੈਂ ਇੱਕਦਮ ਹੈ ਨਾ ਸਰਪੰਚੀ ਦੀ ਚੋਣ ਤੋਂ ਬਾਅਦ ਸਿੱਧੀ ਛਾਲ ਮਾਰੀ ਆਪਾਂ ਐਮਪੀ ਸੀਟ ਲਈ?
ਕਿਉਂਕਿ ਜਿਹੜੀ ਪੋਲਿਟਿਕਸ ਹੈ ਇਹ ਈਜ਼ੀ ਚੀਜ਼ ਹੈ, ਦਲਦਲ ਆ।
ਹੂੰ
ਜਦ ਇੱਕ ਵਾਰ ਬੰਦਾ ਧੁੱਸ ਗਿਆ ਤਾਂ ਧੁੱਸਦਾ ਹੀ ਚੱਲਦਾ, ਉਹ ਨਿਕਲ ਨਹੀਂ ਸਕਦਾ।
ਹੂੰ
ਮੈਂ ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਵੀ ਮੈਂ ਨਿਕਲਾਂ ਬਾਹਰ ਹਨਾ, ਤੇ ਪਰ ਮੈਂ ਨਹੀਂ ਬਾਹਰ ਆ ਸਕਦੀ, ਪਰ ਇਹ ਚੀਜ਼ ਇਹੀ ਜਿਹੀ ਆ, ਬਾਰ-ਬਾਰ ਜਾਣਾ ਪੈਂਦਾ।
ਹਾਂ ਆਪਾਂ ਕਹਿ ਸਕਦੇ ਹਾਂ ਵੀ ਰਾਜਨੀਤੀ ਦਾ ਕੀੜਾ ਹੀ ਇਹੋ ਜਿਹਾ ਜਿਹੜਾ ਦੱਬਿਆ ਨਹੀਂ
ਜਿਹੜਾ ਦਿਮਾਗ 'ਚ ਵੜ ਗਿਆ, ਨਿਕਲਦਾ ਨਹੀਂ।
ਜੀ। ਤੇ ਹੁਣ ਤੁਸੀਂ ਇਹ ਵੀ ਦੱਸੋ ਕਿ ਸਿਆਸਤ ਦੇ ਵਿੱਚ ਜਦੋਂ ਤੁਹਾਡੀ ਹੈ ਨਾ ਇੰਨੀ ਜ਼ਿਆਦਾ ਰੁਚੀ ਹੈ, ਤਾਂ ਮਹਿਲਾਵਾਂ ਦੇ ਲਈ ਤੁਹਾਡੀ ਕੀ ਸੋਚ ਹੈ?
ਜੀ। ਮੇਰੀ ਤਾਂ ਇਹੀ ਸੋਚ ਆ ਵੀ ਅੱਜ ਦੀ ਔਰਤ ਨੂੰ ਅੱਜ ਤੱਕ ਵੀ ਹਜੇ ਵੀ ਪੈਰ ਦੀ ਜੁੱਤੀ ਸਮਝਦੇ ਨੇ ਲੋਕ, ਪਰ ਔਰਤ ਨੂੰ ਨਹੀਂ ਅੱਗੇ ਆਉਣ ਦਿੰਦੇ।
ਹੂੰ।
ਮੈਂ ਇੱਕ ਉਹ ਔਰਤ ਆ ਜੋ ਹਰ ਖੇਤਰ ਦੇ ਮੈਦਾਨ ਦੇ ਵਿੱਚ ਖੜੀ ਆ ਤੇ ਲੜੀ ਆ।
ਹੂੰ।
ਬਸ ਮੇਰਾ ਕੰਮ ਹੈਗਾ, ਮੈਂ ਇੱਕ ਔਰਤ ਆ, ਪਰ ਮੇਰਾ ਕੰਮ ਬੰਦੇ ਵਾਲੇ ਨੇ।
ਹੂੰ।
ਮੇਰਾ ਕੰਮ ਆ ਭਰਿੰਡਾਂ ਦੀਆਂ ਭਰਿੰਡਾਂ ਦੇ ਹਰੇਕ ਸੱਤੇ ਨੂੰ ਹੱਥ ਪਾਉਣਾ, ਉਹਦਾ ਰਿਜ਼ਲਟ ਜੋ ਮਰਜ਼ੀ ਹੋਵੇ, ਕੋਈ ਪਰਵਾਹ ਨਹੀਂ।
ਹੂੰ। ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਵੀ ਤੁਹਾਡਾ ਹੈ ਨਾ ਸੁਭਾਅ ਹੀ ਲਾ ਲਈਏ ਹੈ ਨਾ, ਤੁਹਾਡੇ ਕਹਿਣ ਤੋਂ ਭਾਵ ਤਾਂ ਇਹੀ ਹੈ ਕਿ ਭਰਿੰਡਾਂ ਦੇ ਛੱਤੇ ਵਿੱਚ ਹੱਥ ਪਾਣਾ। ਪਰ ਜੇਕਰ ਗੱਲ ਕਰੀਏ, ਕਈ ਵਾਰੀ ਭਰਿੰਡਾਂ ਦੇ ਛੱਤੇ ਵਿੱਚ ਹੱਥ ਪਾਉਂਦੇ ਹੁੰਦੇ ਭਰਿੰਡਾਂ ਹੀ ਲੜਨ ਲੱਗ ਜਾਂਦੀਆਂ ਨੇ। ਫੇਰ ਮੰਨ ਲਓ ਸਿਆਸਤ ਦੀ ਜਿਹੜੀਆਂ ਇਹ ਭਰਿੰਡਾਂ ਨੇ, ਜੇਕਰ ਤੁਹਾਨੂੰ ਕਿਤੇ ਇਹਨਾਂ ਤੋਂ ਪਰੇਸ਼ਾਨੀ ਆਂਦੀ ਹੋਈ ਜਾਂ ਆਈ ਆਉਣ ਵਾਲੇ ਸਮੇਂ ਦੇ ਵਿੱਚ, ਫਿਰ ਤੁਸੀਂ ਕੀ ਸੋਚਿਆ ਹੋਇਆ?
ਬਿਲਕੁਲ, ਬਹੁਤ ਪਰੇਸ਼ਾਨੀਆਂ ਆਈਆਂ ਨੇ, ਮੈਂ ਸਹੀਆਂ ਵੀ ਨੇ, ਪਰ ਉਹ ਚੀਜ਼ਾਂ ਮੈਂ ਸੋਸ਼ਲ ਮੀਡੀਆ ਤੇ ਨਹੀਂ ਦੱਸ ਸਕਦੀ। ਉਹ ਮੈਨੂੰ ਪਤਾ ਜਾਂ ਮੇਰੇ ਰੱਬ ਨੂੰ ਜਾਂ ਮੇਰੇ ਪਰਿਵਾਰ ਨੂੰ। ਬੜੀਆਂ ਅਹ, ਇਸ ਪੋਲਿਟਿਕਸ ਦੇ ਵਿੱਚ ਆ ਕੇ ਮੈਂ ਪਰੇਸ਼ਾਨੀਆਂ ਸਹੀਆਂ ਨੇ, ਘਰ-ਬਾਰ ਛੱਡੇ ਨੇ, ਬੜੇ ਤਕਲੀਫ, ਬਸ ਮੈਂ ਦੱਸ ਹੀ ਨਹੀਂ ਸਕਦੀ।
ਜੇਕਰ ਆਪਾਂ ਗੱਲ ਕਰੀਏ ਤੁਹਾਡੇ ਪਿੰਡ ਦੀ, ਤੁਸੀਂ ਪਹਿਲਾਂ ਤੋਂ ਸਰਪੰਚੀ ਦੀ ਚੋਣ ਲੜੀ ਸੀ ਤੇ ਹੁਣ ਤੁਸੀਂ ਆਪਣਾ ਕੱਦ ਵਧਾ ਲਿਆ, ਤੁਸੀਂ ਐਮਪੀ ਦੀ ਚੋਣ ਲੜ ਚੁੱਕੇ ਹੋ। ਹੁਣ ਇਹ ਚਾਨਣਾ ਪਾਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਪਿੰਡ ਤੋਂ ਤੁਸੀਂ ਆਪਣਾ ਸਰਪੰਚੀ ਦਾ ਚਾਹਵਾਨ ਕੈਂਡੀਡੇਟ ਦਵੋਗੇ?
ਜੀ ਬਿਲਕੁਲ, ਜਿਹੜਾ ਕੰਮ ਵਧੀਆ ਕਰੂ ਅਸੀਂ ਉਹਦੇ ਨਾਲ ਆ, ਸਾਥ ਆ,
ਹੂੰ।
ਕਿਉਂਕਿ ਸਾਡੇ ਪਿੰਡ ਦੇ ਵਿੱਚ ਨਿਕਾਸ ਉਹ ਨਹੀਂ ਹੋਇਆ ਜੋ ਹੋਣਾ ਚਾਹੀਦਾ ਸੀ, ਪਰ ਗ- ਦੁਨੀਆ ਕਿੱਥੇ ਟਿਕੀ ਹੋਈ ਆ?
ਹੂੰ।
ਆਟੇ ਦਾਲ ਤੇ, ਗਲੀਆਂ ਨਾਲੀਆਂ ਤੇ। ਜਿੰਨੇ ਸਰਪੰਚ ਉਹਨਾਂ ਨੇ ਪੰਜ ਸਾਲਾਂ 'ਚ ਗਲੀਆਂ ਨਾਲੀਆਂ ਬਣਾ ਕੇ ਤੁਰ ਜਾਂਦੇ ਨੇ, ਪੰਜ ਸਾਲਾਂ ਬਾਅਦ ਉਹ ਗਲੀਆਂ ਖਰਾਬ ਹੋ ਜਾਂਦੀਆਂ ਨੇ, ਫੇਰ ਗਲੀਆਂ ਨਾਲੀਆਂ। ਮੈਂ ਚਾਹੁੰਦੀ ਹਾਂ ਸਾਡੇ ਪਿੰਡ ਦੇ ਵਿੱਚ ਇਹੋ ਜਿਹਾ ਸਰਪੰਚ ਹੋਵੇ ਜੋ ਬਾਰ੍ਹਵੀਂ ਤੱਕ ਬੱਚਿਆਂ ਨੂੰ ਸਕੂਲ ਬਣੇ ਹਨਾ ਬਣਾਵੇ ਤੇ ਕੁੜੀਆਂ ਨੂੰ ਬਾਹਰ ਨਾ ਜਾਣਾ ਪਵੇ, ਕਿਉਂਕਿ ਅੱਜ ਕੱਲ ਕੁੜੀਆਂ ਸਾਈਕਲਾਂ ਤੇ ਵੈਨਾਂ ਤੇ ਜਾਂਦੀਆਂ ਨੇ ਬਾਹਰ, ਮਾਹੌਲ ਬੜੇ ਭੈੜੇ ਆ।
ਹੂੰ।
ਪਿੰਡ ਦਾ ਬੱਚਾ ਪਿੰਡ 'ਚ ਪੜ੍ਹੇ ਤਾਂ ਵਧੀਆ ਗੱਲ ਆ। ਤੇ ਬਾਕੀ ਸਾਡੇ ਪਿੰਡ ਦਾ ਟੋਭਾ ਬੜਾ ਖਰਾਬ ਆ। ਇੱਕ ਮੈਂ ਇਹ ਚਾਹੁ- ਚਾਹੁੰਦੀ ਹਾਂ ਵੀ ਸਾਡੇ ਪਿੰਡ ਦੇ ਵਿੱਚ ਜੋ ਵੀ ਸਰਪੰਚ ਬਣੇ, ਸਾਡੇ ਪਿੰਡ ਦਾ ਟੋਭਾ ਬਹੁਤ ਗੰਦਾ, ਉਹ ਟੋਭੇ ਨੂੰ ਥੋੜਾ ਜਿਹਾ ਭਰ ਕੇ ਉੱਥੇ ਇੱਕ ਗਰੀਬਾਂ ਦੇ ਲਈ, ਗਰੀਬ ਪਰਿਵਾਰਾਂ ਦੇ ਲਈ, ਐਸਸੀ ਪਰਿਵਾਰ ਨੇ, ਉਹਨਾਂ ਦੇ ਘਰ ਘਰ ਛੋਟੇ ਹੁੰਦੇ ਆ, ਜਿਵੇਂ ਕਿਸੇ ਦੇ ਘਰੇ ਮਰਗ ਹੋ ਗਈ, ਕਿਸੇ ਦੀ ਕੁੜੀ ਦਾ ਵਿਆਹ, ਤੇ ਉਹਨਾਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ। ਉੱਥੇ ਇੱਕ ਵਧੀਆ ਸ਼ੈੱਡ ਰੈਸਟੋਰੈਂਟ ਦੀ ਤਰ੍ਹਾਂ ਬਣਾਇਆ ਜਾਵੇ, ਪਾਰਕ ਬਣਾਇਆ ਜਾਵੇ, ਤਾਂ ਕਿ ਉਹ ਹਰ ਪ੍ਰੋਗਰਾਮ ਉੱਥੇ ਕਰ ਸਕਣ, ਚਾਹੇ ਮੀਂਹ ਆਵੇ ਚਾਹੇ ਹਨੇਰੀ ਆਵੇ।
ਜੇਕਰ ਆਪਾਂ ਗੱਲ ਕਰੀਏ ਤੁਹਾਡੇ ਪਿੰਡ ਚੱਕ ਸਰਾਏ ਦੀ, ਤਾਂ ਮੌਜੂਦਾ ਸਰਪੰਚ ਦੇ ਕੰਮਾਂ ਕਾਰਾਂ ਤੋਂ ਕੀ ਤੁਸੀਂ ਸੰਤੁਸ਼ਟ ਰਹਿ ਚੁੱਕੇ ਹੋ?
ਜੀ ਬਿਲਕੁਲ, ਹਾਂ, ਉਹਨਾਂ ਨੇ ਕੰਮ ਬਹੁਤ ਕਰੇ, ਪਰ ਦੇਖੋ ਉਹਨਾਂ ਦੀ ਪਿੱਠ ਸੁਣਦੀ, ਉਹਨਾਂ ਨੇ ਕੰਮ ਕੋਈ ਮਾੜਾ ਨਹੀਂ ਕੀਤਾ, ਪਰ ਉਹ ਸਰਪੰਚ ਮੇਰੇ ਨਾਲ ਲੜਿਆ ਸੀ, ਅਸੀਂ ਦੋਨੇ ਲੜੇ, ਪਰ ਮੈਂ ਉਹਨੂੰ ਸਲੂਟ ਵੀ ਮਾਰਦੀ ਆ, ਠੀਕ ਆ, ਕਿਉਂਕਿ ਜੋ ਜਿੱਤ ਗਿਆ ਭਲਵਾਨ ਤਾਂ ਤਕੜਾ ਤਾਂ ਉਹੀ ਆ ਨਾ। ਤੇ ਉਹਨੇ ਕੰਮ ਬਹੁਤ ਕੀਤੇ ਆ, ਸਾਡੇ ਪਿੰਡ ਦੀਆਂ ਗਲੀਆਂ ਨਾਲੀਆਂ, ਸ਼ੀਸ਼ੇ ਵਗੈਰਾ ਤੇ ਕੁਰਸੀਆਂ ਵਗੈਰਾ ਵਗੈਰਾ ਰਖਾਈਆਂ ਨੇ। ਗਰੀਬਾਂ ਦੇ ਨਾਲ ਖੜਦਾ ਹੀ ਜੀ ਗੱਲ ਨਹੀਂ, ਚਾਹੇ ਰਾਤ ਨੂੰ ਵਗ ਜਾਓ।
ਤੇ ਉਹਨਾਂ ਦਾ ਨਾਮ ਹੈਗਾ ਬਿੱਟੂ ਸਿੰਘ ਸਰਪੰਚ, ਹਰੇਕ ਦੇ ਨਾਲ ਖੜਦੇ ਆ।
ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਕਿ ਪਿੰਡ ਚੱਕ ਸਰਾਏ ਦੀ ਨਜ਼ੀਰਾ ਬੇਗਮ ਦੀ ਕਹਿਣੀ ਤੇ ਕਥਨੀ ਇੱਕੋ ਹੀ ਹੈ ਜਾਂ ਫਿਰ ਹਾਥੀ ਦੇ ਦੰਦ ਖਾਣ ਦੇ ਹੋਰ ਨੇ ਤੇ ਦਿਖਾਣ ਦੇ ਹੋਰ ਨੇ। ਇਹ ਸਾਰੀ ਜਾਣਕਾਰੀ ਲੈਣ ਲਈ ਸਾਡੇ CT LIVE CHANNEL ਦੇ ਨਾਲ ਜੁੜੇ ਰਹੋ।